ਇਸ ਟਾਈਮ ਦੀ ਵੱਡੀ ਖਬਰ ਸ਼੍ਰੀ ਦਰਬਾਰ ਸਾਹਿਬ ਨੂੰ ਲੈ ਕੇ ਸਾਹਮਣੇ ਆ ਰਹੀ ਹੈ ਸ਼੍ਰੀ ਹਰਮੰਦਰ ਸਾਹਿਬ ਦੇ ਲੰਗਰ ਹਾਲ ਨੂੰ ਡਾਉਂਡ ਦੀ ਧਮਕੀ ਭਰੀ ਈਮੇਲ ਮਿਲਣ ਦੀ ਜਾਣਕਾਰੀ ਸਾਹਮਣੇ ਆਈ ਹੈ ਇਹ ਈਮੇਲ ਕਿਸ ਵੱਲੋਂ ਭੇਜੀ ਗਈ ਕੀ ਇਹ ਕੋਈ ਧਮਕੀ ਹੈ ਜਾਂ ਫਿਰ ਕਿਸੇ ਦੀ ਸ਼ਰਾਰਤ ਇਸ ਦੀ ਪੁਸ਼ਟੀ ਲਈ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਕੁਲਵੰਤ ਸਿੰਘ ਮਾਨ ਨੇ ਇਸ ਮਾਮਲੇ ਦੀ ਪੁਸ਼ਟੀ ਕਰਦੇ ਦੱਸਿਆ ਕਿ ਐਸਜੀਪੀਸੀ ਨੂੰ ਇੱਕ ਅਣਜਾਣ ਈਮੇਲ ਪ੍ਰਾਪਤ ਹੋਈ ਹੈ ਜਿਸ ਵਿੱਚ ਦਰਬਾਰ ਸਾਹਿਬ ਦੇ ਲੰਗਰ ਹਾਲ ਨੂੰ ਟਾਰਗੇਟ ਕਰਨ ਦੀ ਗੱਲ ਆ키 ਗਈ ਹੈ ਐਸਜੀਪੀਸੀ ਵੱਲੋਂ ਤੁਰੰਤ ਇਸ ਮਾਮਲੇ ਦੀ ਜਾਣਕਾਰੀ ਸੁਰੱਖਿਆ ਏਜੰਸੀਆਂ ਨੂੰ ਦਿੱਤੀ ਗਈ ਹੈ ਉਹਨਾਂ ਦੱਸਿਆ ਕਿ ਐਸਜੀਪੀਸੀ ਨੇ ਸਾਵਧਾਨੀ ਵਜੋਂ ਲੰਗਰ ਹਾਲ ਦੇ ਹੋਰ ਥਾਵਾਂ ਤੇ ਵੀ ਸੁਰੱਖਿਆ ਵਧਾ ਦਿੱਤੀ ਹੈ ਅਤੇ ਪੁਲਿਸ ਤੇ ਹੋਰ ਖੁਫੀਆ ਏਜੰਸੀਆਂ ਵੱਲੋਂ ਈਮੇਲ ਭੇਜਣ ਵਾਲੇ ਦੀ ਪਛਾਣ ਕਰਨ ਲਈ ਜਾਂਚ ਜਾਰੀ ਹੈ ਐਸਜੀਪੀਸੀ ਵੱਲੋਂ ਸੰਗਤ ਨੂੰ ਅਪੀਲ ਕੀਤੀ ਗਈ ਹੈ ਕਿ ਕੋਈ ਵੀ ਅਫਵਾਹ ਨਾ ਫੈਲਾਈ ਜਾਵੇ ਸਾਡੇ ਈਮੇਲ ਆਈ ਹੈ ਤੇ ਜਿਹੜੀ ਅਸੀਂ ਜਿਹੜੀ ਰਿਪੋਰਟ ਹੈ ਜੀ ਉਹ ਐਸਐਸਓ ਨੂੰ ਵੀ ਦੇਤੀ ਆ ਤੇ ਕਮੇਨਤ ਸਾਹਿਬ ਨੂੰ ਵੀ ਦੇਤੀ ਹੈ ਤੇ ਇਹਦੇ ਲਈ ਆਪ ਵੀ ਅਸੀਂ ਇਨਕੁਆਰੀ ਕਰਦੇ ਪਏ ਆ ਤੇ ਇੱਕ ਅੱਦੇ ਦਿਨ ਚ ਕੱਲ ਪਰसों ਕਿਹਦੀ ਮੇਲ ਚ ਮੇਲ ਚ ਲਿਖਿਆ ਕੀ ਆ ਥੋੜਾ ਮੇਲ ਚ ਧਮਕੀ ਦਿੱਤੀ ਗਈ ਆ ਵੀ ਆਰਡੀਐਕਸ ਆ ਤੇ ਨੰਬੀ ਨੁਕਸਾਨ ਕਰਾਂਗੇ ਮੈਂ 21 ਜਗ੍ਹਾ ਦਾ ਅਫੀਸ਼ੀਅਲ ਮੇਲ ਦਰਬਾਰ ਸਾਹਿਬ ਤੇ ਕਿਸ ਨੂੰ ਆਈ ਆ ਨਹੀਂ ਅਜੇ ਉਹ ਕਲੀਅਰ ਨਹੀਂ ਹੋਇਆ ਤੇ ਦਰਬਾਰ ਸਾਹਿਬ ਤੇ ਇਹ ਗੱਲ ਕਹੀ ਗਈ ਆ ਤੇ ਚਲੋ ਅੱਜ ਪਤਾ ਲੱਗ ਜਾ ਜੇ ਜਾਂ ਕੱਲ ਪਤਾ ਲੱਗ ਜਾਏਗਾ ਫਿਰ ਆਪਾਂ ਇਹ ਡਿਟੇਲ ਸਮਾਂ ਵੀ ਦੱਸਿਆ ਗਿਆ ਵਿੱਚ ਜੀ ਹਾਂ ਸਮਾਂ ਥੋੜਾ ਕਿਹਾ ਗਿਆ ਹੈ ਸਮਾਂ ਦੱਸਿਆ ਗਿਆ ਪਰ ਇਹ ਕਲੀਅਰ ਨਹੀਂਗਾ ਮੈਨੂੰ ਲੱਗਦਾ ਨਹੀਂਗਾ ਵੀ ਜਾਂ ਕਿਸੇ ਏਜੰਸੀ ਜਾਂ ਕਿਦਾਂ ਕੰਮ ਹੈ ਇਦਾਂ ਦੀ ਅਜੇ ਕਲੀਅਰ ਨਹੀਂਗਾ ਅੱਜ ਦਾ ਸੀਗਾ ਜੀ ਹਾਂ ਅੱਜ ਦਾ ਸਮਾਂ ਸੀ ਸੀਐਸਟੀ ਵਗੈਰਾ ਚੈੱਕ ਕੀਤੇ ਜਾ ਰਹੇ ਆ ਉੱਥੇ ਕੋਈ ਹਾਂ ਉਹ ਨਹੀਂ ਨਹੀਂ ਔਰ ਉਹਦੇ ਲਈ ਸਾਰੀ ਲਾਤੀ ਡਿਊਟੀਆਂ ਲਾ ਦਿੱਤੀਆਂ ਗਈਆਂ ਵੀ ਕਿਤੇ ਵੀ ਕਿਉਂਕਿ ਜਿੰਨਾ ਹੀ ਆਪਣੇ ਪਰਕਰਮਾ ਹੈਗੀ ਹੈ ਜਿੰਨਾ ਆਪਣਾ ਗਲਿਆਰਾ ਹੈਗਾ ਸਾਰੇ ਡਿਊਟੀਆਂ ਲਾ ਦਿੱਤੀਆਂ ਗਈਆਂ ਤਾਂ ਕਿ ਕੋਈ ਮੈਂ ਤਾਂ ਕਹਿੰਦਾ ਪ੍ਰਮਾਤਮਾ ਕਰ ਗੁਰੂ ਰਾਮਦਾਸ ਮਿਹਰ ਕਰੇ ਕੋਈ ਏਦਾਂ ਦਾ ਨੁਕਸਾਨ ਨਾ ਹੋਵੇ ਇਹੀ ਹੈ ਕਿ ਐਵੇਂ ਕਿਸੇ ਨੇ ਮਤਲਬ دہشت ਉਹ ਏਦਾਂ ਦੇ ਏਦਾਂ ਦਾ ਵੀ ਲੱਗਦਾ ਤਾਂ ਹੀ ਕਰਕੇ ਆਪਾਂ ਖੁੱਲਕੇ ਬਚਾਉ ਨਹੀਂ ਦਿੰਦੇ ਪਏ ਵੀ ਲੱਗਦਾ ਇਸ ਤਰ੍ਹਾਂ ਹੀ ਜੋ ਆਪ ਜੀ ਨੇ ਕਿਹਾ ਕਿ ਕਿਸੇ ਨੇ ਡਰਾਉਣ ਦੇ ਲਈ ਜਾਂ ਅਮੀ ਫੇਕ ਜੋ ਮੈਨੂੰ ਲੱਗਦਾ ਕਿ ਫੇਕ ਤੌਰ ਤੇ ਜਿਹੜਾ ਇਦਾਂ ਦਾ ਕਿਹਾ ਗਿਆ ਪਰ ਫਿਰ ਵੀ ਆਪਾਂ ਚੌਕਸੀ ਦੇ ਤੌਰ ਤੇ ਆਪਾਂ ਸਾਰੀਆਂ ਡਿਊਟੀਆਂ ਪ੍ਰਕਰਮਾਂ ਦੇ ਵਿੱਚ ਵੀ ਲਾ ਦਿੱਤੀਆਂ ਗਈਆਂ ਤੇ ਗਲਿਆਰੇ ਵਿੱਚ ਵੀ ਜਿਹੜੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਤਾਂ ਕਿ ਧੰਤਨ ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦਾ ਨੁਕਸਾਨ ਨਾ ਹੋਵੇ ਤੇ ਉਹ ਸਕੈਂਡਰ ਲੱਗੀ ਸੀ ਸਾਰੇ ਉਹ ਮੁੜਕੇ ਵਿਚਰਿਆ ਜੀ ਪ੍ਰੋਗਰਾਮ ਅੱਗੇ ਸਕੈਂਡਰ ਲਾਉਣ ਦਾ ਫੈਸਲਾ ਕੀਤਾ ਗਿਆ ਸੀ ਬਹੁਤ ਚਲੋ ਉਹ ਲਾ ਦਿੱਤੇ ਜਾਣਗੇ ਜੇ ਮੈਨੂੰ ਲੱਗਦਾ ਨਹੀਂਗਾ ਫੇਕ ਲੱਗਦਾ ਪਿਆ ਜੋ ਅਸੀਂ ਦੇਖਦੇ ਪਿਆ ਅਜ ਤਾਈਂ ਜੋ ਹੁਣ ਸਮਾਂ ਦੋ ਤਿੰਨ ਘੰਟੇ ਦੀ ਗੱਲ ਹੋ ਗਈ ਹੈ ਤੇ ਇਤਨਾ ਲੱਗਦਾ ਪਿਆ ਪਰ ਫਿਰ ਵੀ ਤੋ ਉਸ ਜਿਹੜੀ ਆ ਉਹ ਦਿਨ ਰਾਤ ਰੱਖੀ ਜਾਏਗੀ ਮੇਲ ਆ ਜਾਈਏ ਕਿ ਕੱਲ ਆ ਜਾਈਏ ਅੱਜ ਆ ਜਾਈਏ ਪ੍ਰਸ਼ਾਸਨ ਨਾਲ ਕੋਈ ਮੀਟਿੰਗ ਹੋਈ ਠੀਕ ਹਾਂ ਪਰ ਪਹਿਲੇ ਪ੍ਰਧਾਨੀਆਂ ਮੀਟਿੰਗ ਹੋਈ ਆ 2 ਘੰਟੇ ਪਹਿਲੇ ਮੀਟਿੰਗ ਹੋਈ ਪੁਲ ਪ੍ਰਸ਼ਾਸਨ ਨਾਲ ਹਾਂ ਪੁਲ ਪ੍ਰਸ਼ਾਸਨ ਨਾਲ ਵੀ ਇੱਥੇ ਆਏ ਸੀ ਐਸਓ ਸਾਹਿਬ ਵੀ ਆਏ ਸੀ ਕਮਿਸ਼ਨਰ ਨੂੰ ਵੀ ਫੋਨ ਕਰ ਦਿੱਤਾ ਗਿਆ ਤੋ ਉਹਨਾਂ ਨੂੰ ਦੂਜਾ ਜੇ ਮਤਲਬ ਕਹਿੰਦਾ ਭਾਵੇਂ ਲੈਟਰ ਭੇਜ ਕੇ ਨਾਲ ਡੈਪੂਟੇਸ਼ਨ ਭੇਜ ਕੇ ਉਹਨਾਂ ਨੂੰ ਦੱਸਿਆ ਗਿਆ ਕਿ ਤੇ ਉਹਨਾਂ ਨੇ ਵੀ ਆਪਣੀ ਇਨਕੁਆਇਰੀ ਜਿਹੜੀ ਸ਼ੁਰੂ ਕਰ ਦਿੱਤੀ ਥੈਂਕ ਯੂ